ਸਿਵਾਏ ਭਾਂਡੇ ਟੀਂਡੇ ਖੜਕਾਉਣ ਤੋਂ ਇਲਾਵਾ ਉਹਦੇ ਪੱਲੇ ਹੁਣ ਕੁਝ ਰਿਹਾ ਹੀ ਨਹੀਂ। ਮੈਂ ਸੱਚ ਦੱਸ ਰਿਹਾ, ਕੋਈ ਸੁਣਨ ਵਾਲਾ ਨਹੀਂ। ਇਹ ਲੁਧਿਆਣੇ ਸ਼ਹਿਰ ਨੂੰ, ਸ਼ਹਿਰ ਦੇ ਏਰੀਆ ਨੂੰ ਦੂਜੇ ਏਰੀਆ ਨੂੰ ਜੋੜਨ ਵਾਲਾ ਇੱਕ ਅਜਿਹਾ ਰਸਤਾ ਵਾ ਜਿਹੜਾ ਜਿਹੜਾ ਸਾਰਿਆਂ ਲਈ ਬਹੁਤ ਜ਼ਰੂਰੀ ਹੈ। ਜਦੋਂ ਰਿਵਰਸ ਵੈਂਡਿੰਗ ਮਸ਼ੀਨਾਂ ਦੀ ਗੱਲਾਂ ਕੀਤੀਆਂ ਕਿ ਇਕਤਾਲੀ ਲੱਖ ਦੀ ਬਰਬਾਦੀ ਹੈ, ਕੌਣ ਜ਼ਿੰਮੇਵਾਰ ਹੈ ਰਿਵਰਸ ਵੈਂਡਿੰਗ ਮਸ਼ੀਨਾਂ ਦਾ? ਕਿਸੇ ਨੇ ਕੋਈ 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 ਲੈਣਾ, ਸਿਰਫ ਗੋਂਗਲੂ ਤੇ ਮਿੱਟੀ ਝਾੜੀ ਜਾ ਰਹੀ ਹੈ। ਪਤਾ ਨਹੀਂ, ਮੇਰੇ ਖਿਆਲ ਤਾਂ ਬਣ ਕੇ ਵੀ ਤਿਆਰ ਕਰਦਾ ਹੋਇਆ ਹੋਇਆ ਮੈਂ, ਲੇਕਿਨ ਬੰਦ ਕੀਤਾ ਹੋਇਆ, ਇਹਨੂੰ ਖੋਲ ਦੇਣਾ ਚਾਹੀਦਾ। ਆਖਿਰ ਕਿੰਦਾ ਇੰਤਜ਼ਾਰ ਕਰਦੇ ਪਏ ਅਸੀਂ ਯਾਰ? ਆਖਿਰ ਕਿੰਦਾ ਇੰਤਜ਼ਾਰ ਕਰਦੇ ਪਏ? ਕਿੰਨੇ ਆਣਾ ਇੱਥੇ? ਸੋ ਮੈਂ ਇਹੀ ਤਾਂ ਕਹਿੰਦਾ, ਹਾਲਾਤ ਬਦਤੋਂ ਬੱਤਰ। ਅੱਜ ਅਜੇ ਕੀ ਉਪੇਕਸ਼ਾ ਕਰੀਏ ਅਸੀਂ ਆਪਣੇ ਨਗਰ ਨਿਗਮ ਤੋਂ? ਸੜਕਾਂ ਦੀ ਜਗ੍ਹਾ ਤੇ ਪੱਚ ਮਿਲਦੇ ਪਏ, ਘੁਟਾਲੇ ਤੇ ਘੁਟਾਲੇ ਮਿਲਦੇ ਪਏ ਆ, ਕਿਤੇ ਦਸ ਦਸ ਪਰਸੈਂਟ ਦੀ ਰਿਕਾਰਡਿੰਗਾਂ ਮਿਲਦੀਆਂ ਪਈਆਂ ਵਾ ਇੱਕ ਇੱਕ ਟੈਂਡਰ ਦੀਆਂ। ਔਰ ਕਿਤੇ ਜਾ ਕੇ ਦੇਖੋ, ਪੱਚੀ ਪੱਚੀ ਸਾਲਾਂ ਤੋਂ ਇੱਕੋ ਹੀ ਅਫਸਰ ਜੇਈ ਭਰਤੀ ਹੁੰਦਾ ਵਾ ਔਰ ਐਕਸੀ ਐਕਸੀਅਨ ਔਰ ਐਸਸੀ ਬਣ ਕੇ ਉਸੇ ਬ੍ਰਾਂਚ ਦੇ ਵਿੱਚ ਬੈਠਾ ਹੋਇਆ। ਜੇ ਰੇਲਵੇ ਸਾਡੇ ਕੋਲੋਂ ਪੰਦਰ ਚਾਰ ਲਾਈਟਾਂ ਟੰਗਣ ਵਾਸਤੇ ਜਗਰਾਉਂ ਪੁਲ ਦੇ ਟਾਈਮ ਪੰਦਰਾਂ ਕਰੋੜ ਦੀ ਹੋਰ ਡਿਮਾਂਡ ਕਰ ਸਕਦਾ ਵਾ, ਤਾਂ ਅਸੀਂ ਰੇਲਵੇ ਨੂੰ ਕਾਹਦਾ ਫਾਲਤੂ ਟਾਈਮ ਦਈਏ ਵੀ? ਰੇਲਵੇ ਮੰਤਰੀ ਹੈ, ਮੈਂ ਇਹ ਕਹਾਂਗਾ, ਮੈਂ ਅੱਜ ਤੁਹਾਡੇ ਵੱਲੋਂ ਗਰੰਟੀ ਚੁੱਕ ਲਈ, ਅੱਜ ਤੁਹਾਡੇ ਵੱਲੋਂ ਗਰੰਟੀ ਚੁੱਕ ਲਈ, ਹੁਣ ਨਾ ਮੇਰੀ ਤੇ ਨਾ ਆਪਣੀ ਪਿੱਠ ਨਾ ਲੱਗਣ ਦਈਓ। ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਇੰਤਜ਼ਾਰ ਹੈ। ਰਵਨੀਤ ਸਿੰਘ ਬਿੱਟੂ ਸਾਹਿਬ, ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਇੰਤਜ਼ਾਰ ਰਹੇਗਾ। ਤੁਸੀਂ ਇੱਕ ਹਫ਼ਤੇ ਦਾ ਟਾਈਮ ਕਿਹਾ ਵਾ ਕਿ ਹੁਣ ਇੱਕ ਹਫ਼ਤੇ ਦੇ ਵਿੱਚ ਜੇ ਇਹ ਇਹ ਸਾਈਡ ਖੁੱਲ ਜਾਂਦੀ ਹੈ, ਇਹ ਪੁਲ ਪੂਰੀ ਤਰ੍ਹਾਂ ਲੋਕਾਂ ਦੇ ਹਵਾਲੇ ਹੋ ਜਾਂਦਾ ਵਾ, ਤਾਂ ਸਲਾਮ ਹੈ ਤੁਹਾਨੂੰ। ਨਹੀਂ ਤਾਂ ਮੈਂ ਇਹੀ ਕਹਾਂਗਾ ਕਿ ਹਾਲਾਤ ਲੁਧਿਆਣੇ ਸ਼ਹਿਰ ਦੇ ਸਟੇਟ ਤੋਂ ਲੈ ਕੇ ਸੈਂਟਰ ਤੱਕ ਸਾਰੇ ਬਦ ਤੋਂ ਬੱਤਰ।
ਅੱਜ ਕਿੰਨੀ ਤਰੀਕ ਹੈ?
ਕੌਣ ਹੈ ਇਸ ਲੁਧਿਆਣੇ ਸ਼ਹਿਰ ਦੀ ਸੁਣਨ ਵਾਲਾ? ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦਾ। ਕਿਹਾ ਜਾਂਦਾ ਵਾ ਕਿ ਲੁਧਿਆਣੇ ਸ਼ਹਿਰ ਦਾ ਜਿਹੜਾ ਮੇਅਰ ਹੈ ਉਹ ਮਾਈ ਬਾਪ ਹੁੰਦਾ। ਬਿਆਨ ਕਰਨਾ ਚਾਹਾਂਗਾ ਕਿ ਆਖਰ ਕਦੋਂ ਲੋਕਾਂ ਨੂੰ ਕਦੋਂ ਲੋਕਾਂ ਨੂੰ ਨਿਜਾਤ ਮਿਲੇਗੀ? ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਮੈਂ ਹੈਰਾਨ ਹੋਣਾ ਵਾ ਕਿ ਸਿਰਫ ਇੱਕੋ ਸਾਈਡ, ਸਿਰਫ ਇੱਕੋ ਹੀ ਹਲਕਾ Ludhiana ਵਾ। ਜੀ
ਅਗਲੇ ਹਫਤੇ ਤੱਕ ਇਹ ਕੰਪਲੀਟ ਹੋ ਜੇ, ਇਹ ਇਹ ਮੈਂ ਸ਼ੋਰ ਕਰੂੰਗਾ।
ਜੀ
ਇਹ ਤੁਸੀਂ, ਤੁਹਾਡਾ ਧੰਨਵਾਦ, ਤੁਸੀਂ ਇਹ ਐਡਾ ਮੈਟਰ ਹਮੇਸ਼ਾ ਹੀ ਤੁਸੀਂ ਇਹ ਰੇਜ਼ ਕਰਦੇ ਹੋ ਲੁਧਿਆਣੇ ਦੇ ਲੋਕਾਂ ਦੇ, ਤੁਹਾਡਾ ਧੰਨਵਾਦ ਬਿਲਕੁਲ।
ਜੋ ਉਹਨਾਂ ਦਾ ਕਹਿਣਾ ਵਾ ਕਿ ਇੱਕ ਹਫਤਾ ਇੱਕ ਹਫਤੇ ਦਾ ਮੈਨੂੰ ਟਾਈਮ ਦੇ ਦਿਓ, ਇੱਕ ਹਫਤੇ ਦੇ ਵਿੱਚ ਇਹ ਪੁਲ ਦੀ ਦੂਸਰੀ ਸਾਈਡ ਵੀ ਖੁੱਲੀ ਹੋਏਗੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ ਦਮੋਰੀਆ ਪੁੱਲ ਤੇ ਮੌਜੂਦ ਆ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਪਿੱਛੇ ਮੇਰੇ ਦੇਖ ਸਕਦੇ ਹੋ ਕਿ ਇਹ ਦਮੋਰੀਆ ਪੁੱਲ ਹੈ, ਜਿਹਨੂੰ ਨੱਬੇ ਦਿਨਾਂ ਦਾ ਜਿਹੜਾ ਸਮਾਂ ਦਿੱਤਾ ਗਿਆ ਸੀਗਾ Ludhiana ਸ਼ਹਿਰ ਵਾਸੀਆਂ ਨੂੰ ਕਿ ਇਹ ਪੁਲ ਜਿਹੜਾ ਬਣ ਕੇ ਤਿਆਰ ਹੋਊਗਾ ਤੇ ਉਸ ਤੋਂ ਬਾਅਦ ਲੋਕਾਂ ਦੀ ਦਿੱਕਤਾਂ ਜਿਹੜੀਆਂ ਖਤਮ ਹੋਣਗੀਆਂ, ਕਿਉਂਕਿ ਇਹ ਪੁਲ ਦੇ ਉੱਤੇ ਜਿਹੜਾ ਟਰੈਕ ਹੈ ਉਹ ਬਣਦਾ ਪਿਆ, ਕਿਉਂਕਿ ਇਹ ਟਰੈਕ ਜਿਹੜਾ ਵੱਢਣ ਤੋਂ ਬਾਅਦ ਕਿਤੇ ਨਾ ਕਿਤੇ ਕਾਫੀ ਲੋਕਾਂ ਦੀ ਜਿਹੜੀਆਂ ਦਿੱਕਤਾਂ ਸੀਗੀਆਂ ਉਹ ਵੀ ਕਿਤੇ ਨਾ ਕਿਤੇ ਖਤਮ ਹੋਣਗੀਆਂ, ਕਿਉਂਕਿ ਪੁਲ ਜਿਹੜਾ ਦੇਖ ਸਕਦੇ ਹੋ ਕਿ ਬਣ ਰਿਹਾ ਸੀਗਾ। ਸੋ ਉੱਪਰ ਟਰੈਕ ਰੇਲਵੇ ਟਰੈਕ ਜਿਹੜਾ ਉਹਦਾ ਕੰਮ ਜਿਹੜਾ ਚੱਲਦਾ ਪਿਆ ਸੀਗਾ। ਸੋ ਦੱਸ ਦਈਏ ਕਿ ਰੇਲਵੇ ਟਰੈਕ ਦੇ ਉੱਤੇ ਕੰਮ ਚੱਲਣ ਦੇ ਨਾਲ ਨਾਲ ਕਾਫੀ ਦਿਨ ਜਿਹੜੇ ਹੋ ਚੁੱਕੇ ਨੇ, ਫਿਰ ਹਾਲੇ ਵੀ ਜਿਹੜਾ ਇੱਕ ਪੁਲ ਜਿਹੜਾ ਤੁਹਾਨੂੰ ਦਿਖਾ ਦਿੰਦੇ, ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੁਲ ਜਿਹੜਾ ਸ਼ੁਰੂਆਤ ਹੋ ਚੁੱਕਿਆ ਹੈ, ਜਿਹਦਾ ਉਦਘਾਟਨ ਅੱਜ ਤੋਂ ਕਈ ਦਿਨ ਪਹਿਲਾਂ ਜਿਹੜਾ ਪਿਛਲੇ ਕਈ ਬੀਤੇ ਦਿਨ ਪਹਿਲਾਂ ਕੀਤਾ ਗਿਆ ਸੀਗਾ। ਸੋ ਦੱਸ ਦਈਏ ਕਿ ਇਸ ਤੋਂ ਬਾਅਦ ਇਹਦਾ ਉਦਘਾਟਨ ਕਰਨ ਤੋਂ ਬਾਅਦ ਜਿਹੜਾ ਦੂਜਾ ਦੂਜੇ ਪਾਸੇ ਦਾ ਜਿਹੜਾ ਪੁਲ ਹੈ, ਦੇਖ ਸਕਦੇ ਹੋ ਕਿ ਉਹਦਾ ਉਦਘਾਟਨ ਹਾਲੇ ਵੀ ਨਹੀਂ ਕੀਤਾ ਗਿਆ, ਤਾਂ ਜਿਸ ਨੂੰ ਲੈ ਕੇ ਲੋਕਾਂ ਨੂੰ ਕਾਫੀ ਟ੍ਰੈਫਿਕ ਹੁੰਦੀ ਹੈ, ਸੋ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਸੋ ਤਸਵੀਰਾਂ Ludhiana ਦੇ ਦਮੋਰੀਆ ਪੁਲ ਤੋਂ ਤੁਹਾਡੇ ਨਾਲ ਸਾਂਝਾ ਕਰਾ ਰਿਹਾ। ਤਾਂ ਇੱਕ ਪਾਸੇ ਪੂਰਾ ਪੁਲ ਦੇਖ ਸਕਦੇ ਹੋ ਕਿ ਕਿਸ ਤਰੀਕੇ ਬੰਦ ਨਜ਼ਰ ਆ ਰਿਹਾ, ਹਾਲਾਂਕਿ ਟਰੈਕ ਦੇ ਉੱਤੇ ਕੰਮ ਚੱਲ ਰਿਹਾ ਸੀਗਾ, Ludhiana ਓਵਰ ਬ੍ਰਿਜ ਟਰੈਕ ਦੇ ਉੱਤੇ ਕੰਮ ਚੱਲਦਾ ਪਿਆ ਸੀਗਾ। ਸੋ ਉਸ ਨੂੰ ਲੈ ਕੇ ਇਹ ਪੁਲ ਜਿਹੜਾ ਤਿਆਰ ਕੀਤਾ ਗਿਆ ਸੀਗਾ। ਸੋ ਦੱਸ ਦਈਏ ਸਾਡੇ ਨਾਲ ਕੁਮਾਰ ਗੌਰਵ Sacha Yadav ਜੀ ਮੌਜੂਦ ਨੇ, ਸੋ ਗੱਲਬਾਤ ਕਰ ਲੈਣੇ ਆ। ਉਹਨਾਂ ਵੱਲੋਂ ਥਾਲ ਵੀ ਹੱਥਾਂ ਦੇ ਵਿੱਚ ਫੜੇ ਹੋਏ ਨੇ। ਸੋ ਅੱਜ ਉਹਨਾਂ ਵੱਲੋਂ ਰਵਨੀਤ ਸਿੰਘ ਬਿੱਟੂ ਜੀ ਨਾਲ ਵੀ ਗੱਲਬਾਤ ਉਹਨਾਂ ਵੱਲੋਂ ਕਰਨੀ ਸੀਗੀ। ਕਿਤੇ ਨਾ ਕਿਤੇ ਕਾਰਨ ਕੀ ਹੈਗਾ, ਕਿਉਂਕਿ ਅੱਜ ਰੇਲ ਮੰਤਰੀ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹਨਾਂ ਨਾਲ ਵੀ ਗੱਲ ਕਰਨੀ ਸੀਗੀ ਸਿੱਧਾ ਫੋਨ ਤੇ। ਤੇ ਉਸ ਤੋਂ ਬਾਅਦ ਥਾਲ ਦੇਖ ਸਕਦੇ ਹੋ ਕਿਸ ਤਰੀਕੇ ਉਹਨਾਂ ਨੇ ਲਿੱਤਾ ਹੋਇਆ ਹੱਥਾਂ ਦੇ ਵਿੱਚ ਵਜਾ ਰਹੇ ਹੋ। ਗੌਰਵ ਜੀ, ਅੱਜ ਇੱਥੇ ਦਮੋਰੀਆ ਪੁੱਲ ਤੇ ਪਹੁੰਚ ਗਏ, ਥਾਲ ਹੱਥਾਂ 'ਚ ਫੜੀ ਹੋਈ ਹੈ, ਕਾਰਨ?
ਮੈਨੂੰ ਇਹ ਗੱਲ ਦੱਸੋ ਨਿਤਿਨ ਜੀ, ਆਮ ਆਦਮੀ ਜਿਹੜਾ ਹੈਗਾ ਨਾ, ਆਮ ਆਦਮੀ ਉਹ ਸਿਵਾਏ ਭਾਂਡੇ ਟਿੰਡੇ ਖੜਕਾਉਣ ਤੋਂ ਇਲਾਵਾ ਉਹਦੇ ਪੱਲੇ ਹੁਣ ਕੁਝ ਰਿਹਾ ਹੀ ਨਹੀਂ। ਮੈਂ ਸੱਚ ਦੱਸ ਰਿਹਾ, ਕੋਈ ਸੁਣਨ ਵਾਲਾ ਨਹੀਂ ਹੈ। ਦੇਖੋ, ਇਹ ਦਮੋਰੀਆ ਪੁੱਲ ਹੈ ਨਿਤਿਨ ਜੀ, ਇਹ ਦਮੋਰੀਆ ਪੁੱਲ ਹੈ। ਇਹ ਦਮੋਰੀਆ ਪੁੱਲ ਜਿਹੜਾ ਹੈਗਾ ਨਾ, ਦੀ ਰਿਪੇਅਰ ਵਾਸਤੇ ਜਿਹੜਾ ਰੇਲਵੇ ਡਿਪਾਰਟਮੈਂਟ ਹੈਗਾ ਉਹਨੇ ਨੱਬੇ ਦਿਨ ਦਾ ਟਾਈਮ ਲਿੱਤਾ ਸੀਗਾ, ਨੱਬੇ ਦਿਨ ਦਾ ਟਾਈਮ ਲਿੱਤਾ ਸੀ। ਮੈਂ ਦੱਸਣਾ ਚਾਹੁੰਦਾ ਪਹਿਲਾਂ ਤਾਂ ਕਿ ਇਹ ਰੇਲਵੇ ਡਿਪਾਰਟਮੈਂਟ, ਇਹ ਜਿਹੜਾ ਦਮੋਰੀਆ ਪੁੱਲ ਹੈ, ਇਹ ਰੇਲਵੇ ਦੇ ਅਧੀਨ ਆਉਂਦਾ ਔਰ ਰੇਲਵੇ ਸੈਂਟਰ ਦੇ ਅਧੀਨ ਆਉਂਦਾ ਵਾ। ਇਹ ਨੱਬੇ ਦਿਨ ਦਾ ਟਾਈਮ ਲਿੱਤਾ ਸੀਗਾ, ਲੇਕਿਨ ਹੈਰਾਨੀ ਵਾਲੀ ਗੱਲ ਹੈ, ਨੱਬੇ ਤਾਂ ਛੱਡੋ, ਮੇਰੇ ਖਿਆਲ ਨਾਲ ਉਸ ਤੋਂ ਕਈ ਨੱਬੇ ਦਿਨਾਂ ਬਾਅਦ ਜਾ ਕੇ ਆ ਪੁਲ ਦੀ ਇੱਕ ਸਾਈਡ ਖੋਲੀ ਜਾਂਦੀ ਹੈ, ਇੱਕ ਸਾਈਡ ਖੋਲੀ ਜਾਂਦੀ ਹੈ ਔਰ ਉਸ ਤੋਂ ਬਾਅਦ ਸਾਰਾ ਪ੍ਰਸ਼ਾਸਨ ਸਭ ਸ਼ਾਂਤ ਹੋ ਜਾਂਦੇ ਹੈ, ਕਿਸੇ ਨੂੰ ਚਿੰਤਾ ਨਹੀਂ ਕਿ ਇਹ ਲੋਕ ਦੇਖੋ ਕਿਵੇਂ ਟ੍ਰੈਫਿਕ ਕਿੱਥੋਂ ਰੇਂਗ ਰੇਂਗ ਕੇ ਆ ਕਿਵੇਂ ਟ੍ਰੈਫਿਕ ਰੇਂਗ ਰੇਂਗ ਕੇ ਲੰਘਦਾ ਪਿਆ। ਇਹ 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 ਲੁਧਿਆਣੇ ਸ਼ਹਿਰ ਨੂੰ, ਸ਼ਹਿਰ ਦੇ ਏਰੀਏ ਨੂੰ ਦੂਜੇ ਏਰੀਏ ਨੂੰ ਜੋੜਨ ਵਾਲਾ ਇੱਕ ਅਜਿਹਾ ਰਸਤਾ ਵਾ ਜਿਹੜਾ ਜਿਹੜਾ ਸਾਰਿਆਂ ਲਈ ਬਹੁਤ ਜ਼ਰੂਰੀ ਹੈ। ਆ ਜਿੰਨੇ ਦੁਕਾਨਦਾਰ ਹੈ, ਆ ਜਿੰਨੇ ਦੁਕਾਨਦਾਰ ਹੈ, ਇੱਥੇ ਆਵਾਜਾਈ ਹੁੰਦੀ ਹੈ, ਲੋਕ ਆਉਂਦੇ ਆ ਜਾਂਦੇ ਆ, ਇਹ ਇਹਨਾਂ ਦੀ ਦੁਕਾਨਾਂ ਚੱਲਦੀਆਂ, ਇਹ ਹੈਂਡ ਟੂ ਮਾਊਥ ਹੈ ਨਿਤਿਨ ਜੀ। ਸ਼ਾਮ ਨੂੰ ਕਮਾ ਕੇ ਦਿਹਾੜੀ ਲਿਜਾਣ ਵਾਲੇ ਲੋਕ ਹੈ ਨਿਤਿਨ ਜੀ। ਹੈਰਾਨੀ ਵਾਲੀ ਗੱਲ ਹੈ ਨਿਤਿਨ ਜੀ, ਕਿਹਾ ਜਾਂਦਾ ਵਾ ਕਿ ਸ਼ਹਿਰ ਦਾ ਸਭ ਤੋਂ ਸਭ ਤੋਂ ਪਾਵਰਫੁਲ ਆਦਮੀ ਨਾ ਮੇਅਰ ਹੁੰਦਾ ਵਾ, ਮੇਅਰ ਹੁੰਦਾ ਵਾ। ਲੇਕਿਨ ਮੈਂ ਦੱਸਣਾ ਚਾਹੁੰਦਾ ਵਾ ਕਿ ਅੱਜ ਮੈਂ ਕੀ ਕਹਾਂ ਹਾਂ, ਕੀ ਕਹਾਂ ਮੇਅਰ ਸਾਹਿਬ ਬਾਰੇ, ਕੀ ਕਹਾਂ ਮੇਅਰ ਮੈਡਮ ਬਾਰੇ, ਮੈਂ ਕੀ ਗੱਲ ਕਰਾਂ। ਜਦੋਂ ਅੰਡਰਪਾਸ ਦੀਆਂ ਲਾਈਟਾਂ ਵਾਸਤੇ ਗੱਲ ਕੀਤੀ ਤਾਂ ਉਹੀ ਲਾਈਟਾਂ ਰਿਪੇਅਰ ਕਰਾਤੀਆਂ, ਲੇਕਿਨ ਅੱਧੀਆਂ ਚੱਲਦੀਆਂ, ਪਚੱਧੀਆਂ ਚੱਲਦੀਆਂ। ਜਦੋਂ ਰਿਵਰਸ ਵੈਂਡਿੰਗ ਮਸ਼ੀਨਾਂ ਦੀ ਗੱਲਾਂ ਕੀਤੀਆਂ ਕਿ ਇਕਤਾਲੀ ਲੱਖ ਦੀ ਬਰਬਾਦੀ ਹੈ, ਕੌਣ ਜ਼ਿੰਮੇਵਾਰ ਹੈ ਰਿਵਰਸ ਵੈਂਡਿੰਗ ਮਸ਼ੀਨਾਂ ਦਾ, ਕਿਸੇ ਨੇ ਕੋਈ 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 ਲੈਣਾ, ਸਿਰਫ ਗੋਂਗਲੂ ਤੋਂ ਮਿੱਟੀ ਝਾੜੀ ਜਾ ਰਹੀ ਹੈ। ਨਿਤਿਨ ਜੀ, ਮੈਂ ਇੱਕ ਗੱਲ ਤੁਹਾਡੇ ਕੈਮਰੇ ਰਾਹੀਂ ਪੁੱਛਣਾ ਵੀ ਚਾਹੁੰਦਾ ਤੇ ਦੱਸਣਾ ਵੀ ਚਾਹੁੰਦਾ ਤੇ ਦਿਖਾਣਾ ਵੀ ਚਾਹੁੰਦਾ ਵਾਂ। ਮਾਰਕਰ ਦੇ ਨਿਤਿਨ ਜੀ, ਆ ਦੇਖਦੇ ਪਏ ਹੋ ਫੋਟੋਆਂ, ਇਹ ਜਗਰਾਉਂ ਵਾਲੇ ਪੁਲ ਦੀਆਂ ਵਾ। ਇਹ ਉਹ ਜਗਰਾਉਂ ਵਾਲਾ ਪੁਲ ਹੈ ਜਿਹੜਾ ਜਿਹੜਾ ਨਗਰ ਨਿਗਮ ਕਾਰਪੋਰੇਸ਼ਨ ਲੁਧਿਆਣੇ ਨੇ ਬੀਤੀ ਸਰਕਾਰ ਦੇ ਟਾਈਮ ਲਗਭਗ ਲਗਭਗ ਸਤਾਈ ਕਰੋੜ ਰੁਪਇਆ ਲਗਾ ਕੇ ਇਹ ਪੁਲ ਤਿਆਰ ਹੋਇਆ ਸੀਗਾ, ਉਹ ਵੀ ਜਦੋਂ ਆਵਾਜ਼ ਚੁੱਕੀ ਸੀ। ਸਤਾਈ ਕਰੋੜ ਰੁਪਇਆ ਲਗਾਉਣ ਤੋਂ ਬਾਅਦ ਤੁਸੀਂ ਜਾਣਦੇ ਹੋ ਕਿ ਪੰਦਰਾਂ ਕਰੋੜ ਰੁਪਇਆ ਸਤਾਈ ਕਰੋੜ ਰੁਪਏ ਦੇ ਵਿੱਚੋਂ ਅਸੀਂ ਰੇਲਵੇ ਨੂੰ ਦਿੱਤਾ ਸੀਗਾ, ਸਿਰਫ ਟ੍ਰੇਨਾਂ ਦੀ ਐਡਜਸਟਮੈਂਟ ਕਰਨ ਵਾਸਤੇ, ਰੂਟ ਚੇਂਜ ਕਰਨ ਵਾਸਤੇ। ਪੁਲ ਬਣ ਕੇ ਤਿਆਰ ਹੋ ਗਿਆ ਨਿਤਿਨ ਜੀ, ਪੁਲ ਬਣ ਕੇ ਤਿਆਰ ਹੋਇਆ, ਲੇਕਿਨ ਸਾਡਾ ਨਗਰ ਨਿਗਮ ਲਾਈਟਾਂ ਲਾਣੀਆਂ ਭੁੱਲ ਗਿਆ ਸੀਗਾ। ਜਦੋਂ ਮੇਰੀ ਨਗਰ ਨਿਗਮ ਕਾਰਪੋਰੇਸ਼ਨ ਦੇ ਅਫਸਰਾਂ ਨਾਲ ਗੱਲ ਹੋਈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਰੇਲਵੇ ਨਾਲ ਗੱਲ ਕਰਦੇ ਹਾਂ। ਤਾਂ ਜਾਣਦੇ ਹੋ ਇਸ ਰੇਲਵੇ ਨੇ ਕੀ ਕਿਹਾ? ਜਾਣਦੇ ਹੋ ਰੇਲਵੇ ਨੇ ਕੀ ਕਿਹਾ? ਰੇਲਵੇ ਕਹਿੰਦਾ ਕਿ ਭਾਈ ਹੁਣ ਦੁਬਾਰਾ ਫੇਰ ਅਸੀਂ ਤੁਹਾਡੇ ਲਈ ਟ੍ਰੇਨਾਂ ਰੂਟ ਚੇਂਜ ਕਰਾਂਗੇ ਤਾਂ ਪੰਦਰਾਂ ਕਰੋੜ ਹੋਰ ਜਮ੍ਹਾਂ ਕਰਾ ਦਿਓ। ਆਹ ਤੁਸੀਂ ਲਾਈਟ ਦੇਖ ਰਹੇ ਹੋ, ਆਹ ਲਾਈਟ ਇਹ ਅੱਜ ਸਵੇਰ ਦੀ ਫੋਟੋ ਲਿੱਤੀਆਂ ਹੋਈਆਂ ਵਾ, ਆਹ ਟੈਂਪਰੇਰੀ ਲਾਈਟਾਂ ਟੰਗੀਆਂ ਗਈਆਂ ਵਾ, ਇਹ ਵੀ ਜਗਦੀਆਂ ਜਾਂ ਨਹੀਂ ਜਗਦੀਆਂ ਹੈਗੀਆਂ ਵਾ, ਹਾਲਾਤ ਇਹ ਹੈਗੇ ਆ, ਲੇਕਿਨ ਬਿਲਕੁਲ ਨਹੀਂ ਜਗਦੀਆਂ ਨਿਤਿਨ ਜੀ ਇਹ ਗੱਲ।
ਦੇਖਿਆ ਤੁਸੀਂ ਚਲਦੀਆਂ ਕਿ ਨਹੀਂ ਚਲਦੀਆਂ?
ਲੇਕਿਨ ਮੁੱਦਾ ਇਸ ਟਾਈਮ ਇਹ ਹੈ ਕਿ ਸਤਾਈ ਕਰੋੜ ਰੁਪਇਆ ਲਗਾ ਕੇ ਇਹ ਪੁਲ ਤਿਆਰ ਹੋਇਆ, ਰੇਲਵੇ ਕਹਿੰਦਾ ਕਿ ਚਾਰ ਲਾਈਟਾਂ ਟੰਗਣ ਵਾਸਤੇ ਪੰਦਰਾਂ ਕਰੋੜ ਹੋਰ ਚਾਹੀਦਾ ਵਾ, ਜੇ ਤੁਹਾਨੂੰ ਟਾਈਮ ਚਾਹੀਦਾ ਵਾ। ਤਾਂ ਅੱਜ ਅੱਜ ਲੁਧਿਆਣੇ ਦੇ ਮੇਅਰ ਤੋਂ ਲੈ ਕੇ ਲੁਧਿਆਣੇ ਦੇ ਹਰ ਅਫਸਰ ਨੂੰ ਮੈਂ ਇਹ ਪੁੱਛਦਾ ਵਾਂ ਕਿ ਅੱਜ ਕਿਉਂ ਨਹੀਂ ਕੋਈ ਰੇਲਵੇ ਨੂੰ ਪੁੱਛਦਾ ਪਿਆ? ਕਿਉਂ ਨਹੀਂ ਪੁੱਛਦਾ ਪਿਆ? ਤੁਹਾਡਾ ਨੱਬੇ ਦਿਨ ਦਾ ਟਾਈਮ ਸੀਗਾ, ਕਿਉਂ ਨਹੀਂ ਰੇਲਵੇ ਨੂੰ ਜੁਰਮਾਨਾ ਲੱਗਦਾ ਪਿਆ? ਕਿਉਂ ਜਨਤਾ ਖੱਜਲ ਖਰਾਬ ਹੋ ਰਹੀ ਹੈ? ਕਿਉਂ ਲੋਕ ਪਰੇਸ਼ਾਨ ਹੋ ਰਹੇ ਹੈ? ਆਹ ਹਾਲਾਤ ਦੇਖੋ, ਆਹ ਹਾਲਾਤ ਦੇਖੋ। ਆ ਪਤਾ ਨਹੀਂ ਮੇਰੇ ਖਿਆਲ ਤਾਂ ਬਣ ਕੇ ਵੀ ਤਿਆਰ ਕਰਦਾ ਹੋਇਆ ਹੋਇਆ ਮੈਂ, ਲੇਕਿਨ ਬੰਦ ਕੀਤਾ ਹੋਇਆ, ਇਹਨੂੰ ਖੋਲ ਦੇਣਾ ਚਾਹੀਦਾ। ਆਖਿਰ ਕਿੰਦਾ ਇੰਤਜ਼ਾਰ ਕਰਦੇ ਪਏ ਅਸੀਂ ਯਾਰ? ਆਖਿਰ ਕਿੰਦਾ ਇੰਤਜ਼ਾਰ ਕਰਦੇ ਪਏ? ਕਿੰਨੇ ਆਣਾ ਇੱਥੇ? ਸੋ ਮੈਂ ਹੀ ਤਾਂ ਕਹਿੰਦਾ ਹਾਲਾਤ ਬੱਤੋਂ ਬੱਤਰ।
ਗੌਰਵ ਜੀ
ਅੱਜ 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 ਲੁਧਿਆਣੇ ਸ਼ਹਿਰ ਦੇ ਲੋਕਾਂ ਦਾ ਜਾਣਦੇ ਹੋ ਕੀ ਕਹਿਣਾ ਮੈਂ? ਅੱਜ ਲੁਧਿਆਣੇ ਸ਼ਹਿਰ ਦੇ ਲੋਕਾਂ ਦਾ ਕਹਿਣਾ ਵਾ ਕਿ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਸਿਰਫ ਵੈਸਟ ਹਲਕਾ ਹੀ ਵੈਸਟ ਹਲਕਾ ਹੀ Ludhiana ਬਣ ਕੇ ਰਹਿ ਗਿਆ। ਮੇਰੀ ਗੱਲ ਦਾ ਜਵਾਬ ਦਿਓ, ਅੱਜ ਕੀ ਉਪੇਕਸ਼ਾ ਕਰੀਏ ਅਸੀਂ ਆਪਣੇ ਨਗਰ ਨਿਗਮ ਤੋਂ? ਸੜਕਾਂ ਦੀ ਜਗ੍ਹਾ ਤੇ ਪੱਚ ਮਿਲਦੇ ਪਏ, ਘੁਟਾਲੇ ਤੇ ਘੁਟਾਲੇ ਹੀ ਮਿਲਦੇ ਪਏ ਆ, ਕਿਤੇ ਦਸ ਦਸ ਪਰਸੈਂਟ ਦੀ ਰਿਕਾਰਡਿੰਗਾਂ ਮਿਲਦੀਆਂ ਪਈਆਂ ਵਾ ਇੱਕ ਇੱਕ ਟੈਂਡਰ ਦੀਆਂ। ਔਰ ਕਿਤੇ ਜਾ ਕੇ ਦੇਖੋ ਪੱਚੀ ਪੱਚੀ ਸਾਲਾਂ ਤੋਂ ਇੱਕੋ ਹੀ ਅਫਸਰ ਜੇਈ ਭਰਤੀ ਹੁੰਦਾ ਵਾ ਔਰ ਐਕਸੀ ਐਕਸੀਅਨ ਔਰ ਐਸਸੀ ਬਣ ਕੇ ਉਸੇ ਬ੍ਰਾਂਚ ਦੇ ਵਿੱਚ ਬੈਠਾ ਹੋਇਆ ਵਾ। ਜਾ ਕੇ ਦੇਖੋ ਕਿ ਤਿੰਨ ਕਰੋੜ ਰੁਪਇਆ ਪ੍ਰਾਪਰਟੀ ਟੈਕਸ ਦਾ ਕਿਵੇਂ ਘੁਟਾਲਾ, ਪਚੱਤਰ ਲੱਖ ਰੁਪਏ ਸੈਟਲਮੈਂਟ ਕਰਕੇ ਰਸੀਦਾਂ ਦਿੱਤੀਆਂ ਜਾਂਦੀਆਂ, ਨਹੀਂ ਦਿੱਤੀਆਂ ਜਾਂਦੀਆਂ, ਨਕਲੀ ਦਿੱਤੀ ਜਾਂਦੀ ਹੈ। ਅੱਜ ਹਾਲਾਤ ਬੱਤੋਂ ਬੱਤਰ ਹੈ।
ਗੌਰਵ ਜੀ ਗੌਰਵ ਜੀ ਜਿਹੜਾ ਇਹ ਪੁਲ ਹੈ, ਇਸ ਪੁਲ ਨੂੰ ਸ਼ੁਰੂਆਤ ਕਦੋਂ ਕੀਤਾ ਗਿਆ ਸੀਗਾ? ਕਿਹੜੇ ਮਹੀਨੇ ਦੇ ਵਿੱਚ ਇਹ ਪੁਲ ਸ਼ੁਰੂ ਹੋਇਆ ਸੀਗਾ ਜਦੋਂ ਨੱਬੇ ਦਿਨਾਂ ਦਾ ਜਿਹੜਾ ਇਹਦਾ ਸਮਾਂ ਦਿੱਤਾ ਗਿਆ ਸੀ?
ਲਗਭਗ ਲਗਭਗ ਅੱਜ ਤੋਂ ਮੇਰੇ ਖਿਆਲ ਨਾਲ ਸਾਢੇ ਕੁ ਚਾਰ ਮਹੀਨੇ ਪਹਿਲਾਂ, ਸਾਢੇ ਕੁ ਚਾਰ ਮਹੀਨੇ ਪਹਿਲਾਂ ਨੱਬੇ ਦਿਨ ਦਾ ਟਾਈਮ ਦਿੱਤਾ ਸੀ, ਕੰਮ ਸ਼ੁਰੂ ਹੋਇਆ ਸੀਗਾ। ਤਿੰਨ ਮਹੀਨੇ ਬੀਤ ਗਏ, ਲੋਕਾਂ ਦੇ ਹਾਹਾਕਾਰ ਸੜਕਾਂ ਤੇ ਆ ਗਏ, ਫਿਰ ਉਸ ਤੋਂ ਬਾਅਦ ਜਾ ਕੇ ਕਹਿੰਦੇ ਜੀ ਪੁਲ ਦੀ ਇੱਕ ਸਾਈਡ ਖੋਲ ਦਿੱਤੀ ਗਈ। ਦੇਖੋ ਦੇਖੋ ਮੈਂ ਹੀ ਤਾਂ ਕਹਿਣਾ ਕਿ ਜੇ ਉਸ ਟਾਈਮ ਰੇਲਵੇ ਰੇਲਵੇ ਸੈਂਟਰ ਦੇ ਜੇ ਅਧੀਨ ਆਉਂਦਾ ਤਾਂ ਫਿਰ ਵੀ ਸਾਡੇ ਮੇਅਰ, ਸਾਡੇ ਬੜੇ ਬੜੇ ਲੀਡਰ, ਸਾਡੇ ਮੰਤਰੀ ਕਿਉਂ ਨਹੀਂ ਰੇਲਵੇ ਨਾਲ ਗੱਲ ਕਰਦੇ? ਕਿਉਂ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ?
ਆਖਿਰ ਜਦੋਂ ਤੱਕ ਸੜਕਾਂ ਤੇ, ਮੈਂ ਗੱਲ ਹੋਰ ਦੱਸਾਂ ਨਿਤਿਨ ਜੀ, ਸਾਡੇ ਜਿਹੜੇ ਸਿਆਸਤਦਾਨ ਹੈ ਨਾ, ਉਹਨਾਂ ਦਾ ਇਹ ਸੋਚ ਹੈ ਕਿ ਜਦੋਂ ਤੱਕ ਲੋਕ ਸੜਕਾਂ ਤੇ ਨਾ ਆਉਣ, ਤਰਾਹੀ ਤਰਾਹੀ ਨਾ ਕਰਨ, ਜਿੰਦਾਬਾਦ ਮੁਰਦਾਬਾਦ ਨਾ ਕਰਨ, ਉਦੋਂ ਤੱਕ ਲੋਕਾਂ ਨੂੰ ਸਹੂਲਤ ਦੇਣੀ ਨਹੀਂ, ਲੋਕਾਂ ਲਈ ਕੰਮ ਕਰਨਾ ਹੀ ਨਹੀਂ।
ਇਹਦੇ ਬਾਰੇ ਵੀ ਕਾਫੀ ਸਾਰੇ
ਜੇ ਲੋਕਾਂ ਨੂੰ ਚਾਰ ਰੋਟੀਆਂ ਦੀ ਭੁੱਖ ਹੋਵੇ ਤਾਂ ਇੱਕ ਰੋਟੀ ਸੁੱਕੋ ਔਰ ਉਹਨਾਂ ਦੇ ਖੁਦਾ ਬਣ ਜਾਓ। ਤੁਸੀਂ ਦੱਸੋ ਕਿੱਡਾ ਕੁ ਕੰਮ ਹੈ ਇਹ? ਬਣ ਕੇ ਪੂਰਾ ਮੇਰੇ ਖਿਆਲ ਨਾਲ ਰੈਡੀ ਹੋਇਆ ਹੈ, ਹਾਲੇ ਤੱਕ ਇਹਨੂੰ ਬੰਦ ਕੀਤਾ ਹੋਇਆ। ਉਹ ਪੁੱਛ ਕੇ ਦੇਖੋ ਨਾ ਦੁਕਾਨਦਾਰਾਂ ਨੂੰ, ਜਿਹੜੇ ਹੈਂਡ ਟੂ ਮਾਊਥ ਹੈ, ਜਿਹੜੇ ਆਲੇ ਦੁਆਲੇ ਜਿੰਨੇ ਦੁਕਾਨਦਾਰ ਹੈ। ਅੱਜ ਲੁਧਿਆਣੇ
ਦੁਕਾਨਦਾਰਾਂ ਨੇ ਤੇ ਬਥੇਰੀ ਆਵਾਜ਼ ਚੱਕੀ ਤਾਂ ਉਹ ਇੱਕ ਪੁਲ ਖੁੱਲ ਗਿਆ, ਇੱਕ ਹੱਲੇ ਵੀ ਬੰਦ ਪਿਆ ਵਾ।
ਅਹਿਸਾਨ ਨਹੀਂ ਕੀਤਾ, ਅਹਿਸਾਨ ਨਹੀਂ ਕੀਤਾ। ਦੂਸਰੀ ਗੱਲ, ਇਹ ਰੇਲਵੇ ਦਾ ਕੰਮ ਹੈ, ਇਹ ਰੇਲਵੇ ਦਾ ਸੈਂਟਰ ਦਾ ਕੰਮ ਹੈ, ਸੈਂਟਰ ਦਾ। ਮੈਂ ਫੇਰ ਕਹਿ ਰਿਹਾ, ਰੇਲਵੇ ਦਾ, ਰੇਲਵੇ ਡਿਪਾਰਟਮੈਂਟ ਸੈਂਟਰ ਜਾਂਦਾ ਵਾ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਜੇ ਰੇਲਵੇ ਸਾਡੇ ਕੋਲੋਂ ਪੰਦਰ ਚਾਰ ਲਾਈਟਾਂ ਟੰਗਣ ਵਾਸਤੇ ਜਗਰਾਉਂ ਪੁਲ ਦੇ ਟਾਈਮ ਪੰਦਰਾਂ ਕਰੋੜ ਦੀ ਹੋਰ ਡਿਮਾਂਡ ਕਰ ਸਕਦਾ ਵਾ, ਤਾਂ ਅਸੀਂ ਰੇਲਵੇ ਨੂੰ ਕਾਹਦਾ ਫਾਲਤੂ ਟਾਈਮ ਦਈਏ ਵੀ, ਕਾਹਦਾ ਫਾਲਤੂ ਟਾਈਮ ਦਈਏ?
ਰੇਲ ਮੰਤਰੀ
ਲੇਕਿਨ ਕੋਈ ਬੋਲਣ ਵਾਲਾ ਨਹੀਂ ਅੱਜ, ਅੱਜ ਕੋਈ ਬੋਲਣ ਵਾਲਾ ਨਹੀਂ ਹੈ, ਕੋਈ ਗੱਲ ਕਰਨ ਵਾਲਾ ਨਹੀਂ ਹੈ। ਨਿਤਿਨ ਜੀ, ਅੱਜ ਹਾਲਾਤ ਬੱਤੋ ਬੱਤਰ ਹੈ। ਅੱਜ ਇਹੀ ਵਜ੍ਹਾ ਵਾ ਕੀ ਕਹਿੰਦੇ ਆ, ਦੁੱਖ ਦੇ ਵਿੱਚ ਭਾਂਡੇ ਹੀ ਵਜਾਣੇ ਚਾਹੀਦੇ ਆ, ਭਾਂਡੇ ਹੀ ਖੜਕਾਣੇ ਚਾਹੀਦੇ। ਮੈਂ ਲੁਧਿਆਣੇ ਵਾਲਿਆਂ ਨੂੰ ਕਹਿੰਦਾ ਕਿ ਦੋਸਤ, ਕਦੋਂ ਤੱਕ, ਕਦੋਂ ਤੱਕ ਸਹਿੰਦੇ ਰਹੋਗੇ? ਸਹਿਣ ਦੀ ਵੀ ਇੱਕ ਹੱਦ ਹੁੰਦੀ ਹੈ, ਸਹਿਣ ਦੀ ਵੀ ਹੱਦ ਹੁੰਦੀ ਹੈ। ਮੈਂ ਉਹੀ ਤਾਂ ਕਹਿ ਰਿਹਾ ਕਿ ਅੱਜ ਹਾਲਾਤ ਬੱਤੋ ਬੱਤਰ ਹੈ। ਅੱਜ ਦੂਜੇ ਏਰੀਆ ਦੇ ਵਿੱਚ ਹਾਲਾਤ ਬੱਤੋ ਬੱਤਰ ਹੈ, ਸੜਕਾਂ ਮੰਗਦੇ ਤਾਂ ਪੱਚ ਮਿਲਦੇ ਪਏ ਆ, ਮੋਟੇ ਮੋਟੇ ਘੁਟਾਲੇ ਮਿਲਦੇ ਪਏ ਆ, ਲੇਕਿਨ ਵੈਸਟ ਦੇ ਵਿੱਚ ਕੰਮ ਧੜਾਧੜ, ਬੈ ਕੰਮ ਧੜਾਧੜ। ਉੱਥੇ ਤਾਂ ਮੀਂਹ ਦੇ ਵਿੱਚ ਵੀ ਸੜਕਾਂ ਬਣਾਈਆਂ ਜਾ ਰਹੀਆਂ ਨਿਤਿਨ ਜੀ, ਲੇਕਿਨ ਕੋਈ ਸੁਣਵਾਈ ਨਹੀਂ, ਕੋਈ ਕਹਿਣ ਵਾਲਾ ਨਹੀਂ, ਕੋਈ ਸੁਣਨ ਵਾਲਾ ਨਹੀਂ।
ਬਿਲਕੁਲ, ਇੱਕ ਪਾਸੇ ਰੇਲ ਮੰਤਰੀ ਰਵਨੀਤ ਸਿੰਘ ਬਿੱਟੂ ਜਿਨ੍ਹਾਂ ਨਾਲ ਤੁਸੀਂ ਗੱਲ ਕੀਤੀ ਹੈ ਤੇ ਕੀ ਕਿਹਾ ਉਹਨਾਂ ਦਾ, ਕੀ ਕਹਿਣਾ ਹੈ?
ਬਿੱਟੂ ਸਾਹਿਬ ਦਾ ਕਹਿਣਾ ਇਹ ਹੈ ਕਿ ਤੁਸੀਂ ਮੇਰੇ ਨਿਗਾਹ 'ਚ ਇਹ ਮਾਮਲਾ ਲੈ ਕੇ ਆਏ ਹੋ, ਮੈਂ ਵਾਅਦਾ ਕਰਦਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਪੁਲ ਤੁਹਾਨੂੰ ਖੁੱਲਿਆ ਮਿਲੇਗਾ, ਲੋਕਾਂ ਦੇ ਹਵਾਲੇ ਹੋਏਗਾ, ਜਨਤਾ ਦੇ ਹਵਾਲੇ ਹੋਏਗਾ, ਔਰ ਚਾਹੇ ਤੁਸੀਂ ਮੇਰੇ ਵੱਲੋਂ ਗਰੰਟੀ ਚੱਕ ਲਓ। ਸੋ ਮੈਂ ਰਵਨੀਤ ਸਿੰਘ ਬਿੱਟੂ ਸਾਹਿਬ ਸਾਡੇ ਆਦਰਨੀय ਰਿਸਪੈਕਟਡ, ਮੈਂ ਆਦਰਨੀय ਰਿਸਪੈਕਟਡ ਕਹਾਂਗਾ ਔਰ ਹੈਗੇ ਵੀ ਹੈ, ਔਰ ਜਿਹੜੇ ਰੇਲਵੇ ਮੰਤਰੀ ਹੈ, ਮੈਂ ਇਹ ਕਹਾਂਗਾ, ਮੈਂ ਅੱਜ ਤੁਹਾਡੇ ਵੱਲੋਂ ਗਰੰਟੀ ਚੁੱਕ ਲਈ, ਅੱਜ ਤੁਹਾਡੇ ਵੱਲੋਂ ਗਰੰਟੀ ਚੁੱਕ ਲਈ, ਹੁਣ ਨਾ ਮੇਰੀ ਤੇ ਨਾ ਆਪਣੀ ਪਿੱਠ ਨਾ ਲੱਗਣ ਦਈਓ। ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਇੰਤਜ਼ਾਰ ਹੈ, ਰਵਨੀਤ ਸਿੰਘ ਬਿੱਟੂ ਸਾਹਿਬ, ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਇੰਤਜ਼ਾਰ ਰਹੇਗਾ। ਤੁਸੀਂ ਇੱਕ ਹਫ਼ਤੇ ਦਾ ਟਾਈਮ ਕਿਹਾ ਵਾ ਕਿ ਹੁਣ ਇੱਕ ਹਫ਼ਤੇ ਦੇ ਵਿੱਚ ਜੇ ਇਹ ਇਹ ਸਾਈਡ ਖੁੱਲ ਜਾਂਦੀ ਹੈ, ਇਹ ਪੁਲ ਪੂਰੀ ਤਰ੍ਹਾਂ ਲੋਕਾਂ ਦੇ ਹਵਾਲੇ ਹੋ ਜਾਂਦਾ ਵਾ, ਤਾਂ ਸਲਾਮ ਹੈ ਤੁਹਾਨੂੰ। ਨਹੀਂ ਤਾਂ ਮੈਂ ਇਹੀ ਕਹਾਂਗਾ ਕਿ ਹਾਲਾਤ ਲੁਧਿਆਣੇ ਸ਼ਹਿਰ ਦੇ ਸਟੇਟ ਤੋਂ ਲੈ ਕੇ ਸੈਂਟਰ ਤੱਕ ਸਾਰੇ ਬੱਤੋ ਬੱਤਰ।
ਅੱਜ ਕਿੰਨੀ ਤਰੀਕ ਹੈ ਗੌਰਵ ਜੀ, ਯਾਦ ਹੈ?
ਅੱਜ ਤੁਸੀਂ ਤਰੀਕ ਸਾਹਿਬ ਦੇਖ ਸਕਦੇ ਹੋ ਚੌਦਾਂ।
ਅੱਜ ਚੌਦਾਂ ਤਰੀਕ ਹੈ ਤੇ ਚੌਦਾਂ ਤਰੀਕ, ਸੱਤ ਦਿਨ, ਇੱਕ ਹਫਤਾ, ਸੱਤ ਦਿਨ ਬਾਅਦ ਇਹ ਪੁਲ ਖੁੱਲਿਆ ਹੋਇਆ ਨਜ਼ਰ ਆਊਗਾ।
ਬਿਲਕੁਲ ਬਿਲਕੁਲ ਆਣਾ ਚਾਹੀਦਾ ਜੀ, ਆਣਾ ਚਾਹੀਦਾ, ਆਣਾ ਚਾਹੀਦਾ, ਆਣਾ ਚਾਹੀਦਾ। ਦੇਖੋ, ਜਨਤਾ ਦਾ ਵਿਸ਼ਵਾਸ ਜੇ ਜਿੱਤਣਾ ਨਾ ਤੇ ਇਹ ਚੀਜ਼ਾਂ ਕਰਨੀਆਂ ਪੈਣਗੀਆਂ, ਆਹ ਚੀਜ਼ਾਂ ਕਰਨੀਆਂ ਪੈਣਗੀਆਂ। ਕੋਈ ਵੀ ਹੈ, ਮੈਂ ਸਰਦਾਰ ਰਵਨੀਤ ਸਿੰਘ ਬਿੱਟੂ ਸਾਹਿਬ ਦੀ ਗੱਲ ਨਹੀਂ ਕਰਦਾ, ਮੈਂ ਚਾਹੇ ਉਹ ਰਾਜਾ ਵੜਿੰਗ ਸਾਹਿਬ ਹੈ, ਚਾਹੇ ਉਹ ਕੋਈ ਮੰਤਰੀ ਸੰਤਰੀ, ਕੋਈ ਵੀ ਬੰਦਾ ਹੈਗਾ, ਜੇ ਲੋਕਾਂ ਦਾ ਤੁਸੀਂ ਵਿਸ਼ਵਾਸ ਹੀ ਨਹੀਂ ਜਿੱਤ ਸਕਦੇ ਤਾਂ ਫਿਰ ਫਾਇਦਾ ਕੀ, ਫਿਰ ਫਾਇਦਾ ਕੀ? ਆਮ ਜਨਤਾ ਦੇ ਕੋਲ ਆਓ ਸਾਹਿਬ, ਆਮ ਜਨਤਾ, ਆਮ ਜਨਤਾ ਕੀ ਚਾਹੁੰਦੀ ਉਹਦੇ ਨਾਲ ਜੁੜੋ।
ਆਵਾਮ ਨੂੰ ਮੈਸੇਜ ਕੀ ਹੈਗਾ ਇਸ ਪੁਲ ਨੂੰ ਲੈ ਕੇ ਅੱਜ?
ਆਵਾਮ ਨੂੰ ਮੈਸੇਜ ਇਹੀ ਹੈ ਕਿ ਦੋਸਤ, ਇੱਕ ਹਫ਼ਤੇ ਦਾ ਟਾਈਮ ਲਿੱਤਾ ਗਿਆ, ਦਿੱਤਾ ਗਿਆ ਵਾ। ਮੈਂ ਇਹ ਕਹਾਂਗਾ ਤੇ ਜੇ ਇੱਕ ਹਫ਼ਤੇ ਦੇ ਵਿੱਚ ਵੀ ਇਹ ਪੁਲ ਇਹ ਸਾਈਡ ਨਹੀਂ ਖੁੱਲਦੀ ਤਾਂ ਮੈਂ ਇਸੀ ਜਗ੍ਹਾ ਦੇ ਉੱਤੇ ਦਰੀ ਡਾਹ ਕੇ ਬੈਠਾਂਗਾ, ਔਰ ਲੋਕਾਂ ਨੂੰ ਕਹਾਂਗਾ ਕਿ ਆਪਣੇ ਹੱਕ ਲਈ ਜਾਗੋ ਯਾਰ, ਆਪਣੇ ਹੱਕ ਲਈ ਜਾਗੋ। ਦੇਖੋ, ਭਗਤ ਸਿੰਘ ਸਾਰਿਆਂ ਨੂੰ ਚਾਹੀਦਾ, ਪਰ ਕਹਿੰਦੇ ਗੁਆਂਢੀਆਂ ਦੇ ਘਰ ਚਾਹੀਦਾ। ਆਖਿਰ ਕਦੋਂ ਤੱਕ ਅਸੀਂ ਇਹ ਕਰਦੇ ਰਵਾਂਗੇ? ਜਾ ਕੇ ਦੇਖੋ ਹੁਸੈਨਪੁਰ ਸੜਕਾਂ ਦਾ ਕੀ ਹਾਲ ਹੈ। ਚਾਰ ਚਾਰ ਪੰਜ ਪੰਜ ਸਕੂਲ ਹੋਣ, ਕਾਲਜ ਹੋਣ, ਲੇਕਿਨ ਉੱਥੇ ਹਾਲਾਤ ਕੀ ਹੈ? ਅੱਜ ਸਾਰੇ ਲੁਧਿਆਣੇ ਸ਼ਹਿਰ ਦੇ ਇਹੀ ਹਾਲਾਤ ਹੈ, ਲੇਕਿਨ ਕਿਸੇ ਡਿਪਾਰਟਮੈਂਟ ਚਲ ਜਾਓ, ਘੁਟਾਲੇ ਜਿੰਦਾਬਾਦ ਹੈ, ਘੁਟਾਲੇ ਜਿੰਦਾਬਾਦ ਹੈ। ਨਿਤਿਨ ਜੀ, ਬਸ ਮੈਂ ਇਹੀ ਕਹਾਂਗਾ, Ludhiana ਘੁਟਾਲੇ ਵਾਲਾ ਸ਼ਹਿਰ ਬਣ। ਇਹਨੂੰ ਦਮੋਰੀਆ ਪੁੱਲ ਕਿਹਾ ਜਾਂਦਾ ਵਾ, ਦਮੋਰੀਆ ਪੁੱਲ। ਔਰ ਇਹ ਦਮੋਰੀਆ ਪੁੱਲ ਜਿਹੜਾ ਹੈਗਾ ਵਾ, ਇਹ ਰੇਲਵੇ ਦੇ ਅਧੀਨ ਆਂਦਾ ਵਾ ਔਰ ਰੇਲਵੇ ਸੈਂਟਰ ਦੇ ਅਧੀਨ ਆਂਦਾ ਵਾ। ਕਿਹਾ ਗਿਆ ਸੀਗਾ ਰੇਲਵੇ ਡਿਪਾਰਟਮੈਂਟ ਵੱਲੋਂ ਕਿ ਇਹ ਜਿਹੜਾ ਫਲਾਈਓਵਰ ਹੈਗਾ ਵਾ, ਇਹ ਜਿਹੜਾ ਪੁਲ ਹੈਗਾ ਵਾ, ਮੈਂ ਫਲਾਈਓਵਰ ਨਹੀਂ ਕਹਾਂਗਾ, ਮੈਂ ਪੁਲ ਕਹਾਂਗਾ, ਇਹ ਪੁਲ ਰਿਪੇਅਰ ਕਰਨ ਵਾਸਤੇ ਕਿਹਾ ਗਿਆ ਸੀਗਾ ਔਰ ਰੇਲਵੇ ਨੇ ਰਿਟਨ ਕਾਗਜ਼ਾਂ ਦੇ ਵਿੱਚ ਤਿੰਨ ਮਹੀਨੇ ਦਾ ਟਾਈਮ ਲਿੱਤਾ ਸੀਗਾ ਇਸ ਪੁਲ ਨੂੰ ਰਿਪੇਅਰ ਕਰਨ ਦਾ। ਲੇਕਿਨ ਤੁਸੀਂ ਜਾਣਦੇ ਹੋ ਕਿ ਜਿਸ ਜਗ੍ਹਾ ਦੇ ਉੱਤੇ ਅੱਜ ਲੋਕ ਇੰਨੇ ਆਵਾਜ਼ਾਰ ਹੋ ਰਹੇ ਆ, ਦੁਖੀ ਹੋ ਰਹੇ ਆ, ਪਰੇਸ਼ਾਨ ਹੋ ਰਹੇ ਆ, ਲੱਖਾਂ ਦੁਕਾਨਦਾਰ ਇੱਥੇ ਜਿਨ੍ਹਾਂ ਦੀਆਂ ਦੁਕਾਨਾਂ ਹੈਗੀਆਂ ਵਾ, ਉਹਨਾਂ ਦੇ ਦੁਕਾਨਾਂ ਹੈਂਡ ਟੂ ਮਾਊਥ ਉਹ ਲੋਕ ਹੈਗੇ ਆ, ਰੋਜ਼ ਕਮਾ ਕੇ ਰੋਜ਼ ਖਾਣ ਵਾਲੇ ਹੈਗੇ ਆ। ਲੇਕਿਨ ਤਿੰਨ ਮਹੀਨੇ, ਤੁਸੀਂ ਤਿੰਨ ਮਹੀਨੇ ਛੱਡੋ, ਲਗਭਗ ਚਾਰ, ਸਾਢੇ ਚਾਰ, ਪੰਜ ਮਹੀਨੇ ਬਾਅਦ ਪੁਲ ਦੀ ਇੱਕ ਸਾਈਡ ਖੋਲੀ ਜਾਂਦੀ ਹੈ, ਪੁਲ ਦੀ ਇੱਕ ਸਾਈਡ ਖੋਲੀ ਜਾਂਦੀ ਹੈ, ਲੇਕਿਨ ਪੁਲ ਦਾ ਜਿਹੜਾ ਦੂਜੀ ਸਾਈਡ ਹੈ, ਇਹ ਅੱਜ ਵੀ ਇਹ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਬੰਦ ਪਈ ਹੈਗੀ। ਸੋ ਕਿਹਨੂੰ ਕਹੀਏ, ਕਿਹਦੇ ਨਾਲ ਗੱਲ ਕਰੀਏ, ਕੌਣ ਹੈ ਇਸ ਲੁਧਿਆਣੇ ਸ਼ਹਿਰ ਦੀ ਸੁਣਨ ਵਾਲਾ? ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦਾ। ਕਿਹਾ ਜਾਂਦਾ ਵਾ ਕਿ ਲੁਧਿਆਣੇ ਸ਼ਹਿਰ ਦਾ ਜਿਹੜਾ ਮੇਅਰ ਹੈ, ਉਹ ਮਾਈ ਬਾਪ ਹੁੰਦਾ ਵਾ। ਮੇਅਰ ਸਾਹਿਬ, ਮੈਂ ਮੇਅਰ ਸਾਹਿਬ ਨਾਲ ਬਾਅਦ ਚੋਂ ਗੱਲ ਕਰਾਂਗਾ, ਲੇਕਿਨ ਰੇਲਵੇ ਮਿਨਿਸਟਰ ਇੱਕ ਸਰਦਾਰ ਰਵਨੀਤ ਸਿੰਘ ਬਿੱਟੂ ਜਿਹੜੇ ਰੇਲਵੇ ਮੰਤਰੀ ਹੈ, ਮੈਂ ਉਹਨਾਂ ਨੂੰ ਫੋਨ ਲਗਾਉਣਾ ਚਾਹਾਂਗਾ ਔਰ ਇਹ ਹਾਲਾਤ ਬਿਆਨ ਕਰਨਾ ਚਾਹਾਂਗਾ ਕਿ ਆਖਰ ਕਦੋਂ ਲੋਕਾਂ ਨੂੰ ਕਦੋਂ ਲੋਕਾਂ ਨੂੰ ਨਿਜਾਤ ਮਿਲੇਗੀ। ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਮੈਂ ਹੈਰਾਨ ਹੋਣਾ ਵਾ ਕਿ ਸਿਰਫ ਇੱਕੋ ਸਾਈਡ, ਸਿਰਫ ਇੱਕੋ ਹੀ ਹਲਕਾ Ludhiana ਵਾ। ਅੱਜ ਹਾਲਾਤ ਦੇਖੋ, ਅੱਜ ਕਿਵੇਂ ਕਿਵੇਂ ਲੋਕ ਪਰੇਸ਼ਾਨ ਹੈ, ਕਿਵੇਂ ਕਿਵੇਂ ਲੋਕ ਇੱਥੇ ਆ, ਤੁਸੀਂ ਦੇਖ ਸਕਦੇ ਹੋ ਆ ਕਿਵੇਂ ਲੋਕ ਪਰੇਸ਼ਾਨ ਹੈ। ਇੱਕ ਸਾਈਡ, ਇੱਕ ਸਾਈਡ, ਇੱਕ ਸਾਈਡ। ਅੱਜ ਅੱਜ ਕਈ ਨੱਬੇ ਦਿਨ ਹੋ ਗਏ, ਅੱਜ ਕਈ ਨੱਬੇ ਦਿਨ ਹੋ ਗਏ, ਲੇਕਿਨ ਹਲੇ ਤੱਕ ਇਹ ਪੁਲ ਜਿਹੜਾ ਹੈਗਾ ਵਾ, ਇਹ ਦਮੋਰੀਆ ਪੁਲ ਜਿਹੜਾ ਹੈਗਾ ਵਾ, ਇਹ ਹਲੇ ਤੱਕ ਉਡੀਕਾਂ ਮਾਰਦਾ ਪਿਆ ਕਿ ਕਦੋਂ ਮੈਂ ਖੁੱਲਾਂਗਾ। ਅੱਜ ਲੋਕ ਪਰੇਸ਼ਾਨ ਆ ਲੁਧਿਆਣੇ ਦੇ, ਜਨਤਾ ਪਰੇਸ਼ਾਨ ਆ ਲੁਧਿਆਣੇ ਦੀ। ਸੋ ਰਵਨੀਤ ਸਿੰਘ ਬਿੱਟੂ ਸਾਹਿਬ ਜਿਹੜੇ ਸਾਡੇ ਰੇਲਵੇ ਮਿਨਿਸਟਰ ਹੈ, ਮੈਂ ਉਹਨਾਂ ਨੂੰ ਪਹਿਲਾਂ ਫੋਨ ਲਗਾ ਲਵਾਂ।
ਉਹ ਤਾਂ ਕਹਿੰਦੇ ਫੋਨ ਚੱਕਦੇ।
ਸੋ ਹੀ ਤਾਂ ਦੇਖਣਾ ਨਾ ਜੀ,
The number you have dialed is currently busy. Please try later. आपके द्वारा डायल किया गया नंबर अभी व्यस्त है, कृपया कुछ समय पश्चात प्रयास करें।
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਇਸ ਸਮੇਂ ਵਿਅਸਤ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਮੈਂ ਦੁਬਾਰਾ ਮਿਲਾਣਾ, ਹੋ ਸਕਦਾ ਹੈ ਕਿ ਵਾਕਈ ਕਿਤੇ ਜੈਨੂਅਨਲੀ ਬਿਜ਼ੀ ਹੋਣ।
ਭਾਜੀ।
The person you have, the number you have dialed is currently busy. Please try later. आपके द्वारा डायल किया गया।
ਹੈਲੋ, ਹਾਂਜੀ ਭਾਜੀ।
ਹੈਲੋ, ਆ ਮੰਤਰੀ ਰਿਸਪੈਕਟਡ ਰਵਨੀਤ ਸਿੰਘ ਬਿੱਟੂ ਸਾਹਿਬ ਬੋਲ ਰਹੇ ਹੈ?
ਹਾਂ, ਇੱਕ ਮਿੰਟ, ਮੈਂ ਤੁਹਾਡੀ ਗੱਲ ਕਰਾਉਂਦਾ ਮੰਤਰੀ ਸਾਹਿਬ ਨਾਲ।
ਓਕੇ ਜੀ, ਓਕੇ।
ਸਤਿ ਸ਼੍ਰੀ ਅਕਾਲ ਗੌਰਵ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਰਵਨੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਹਾਂ, ਹੁਕਮ ਸਰ, ਹੁਕਮ।
ਰਵਨੀਤ ਸਿੰਘ ਜੀ, ਬੇਨਤੀ, ਹੁਕਮ ਨਹੀਂ, ਆਮ ਜਨਤਾ ਦਾ ਮੈਂ ਬੇਨਤੀ ਕਰ ਸਕਦਾ। ਆ ਰਵਨੀਤ ਸਿੰਘ ਜੀ, ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ, ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਦਮੋਰੀਆ ਪੁਲ ਜਿਹੜਾ ਰੇਲਵੇ ਦੇ ਅਧੀਨ ਆਂਦਾ ਵਾ, ਔਰ ਰੇਲਵੇ ਨੇ ਲਗਭਗ ਨੱਬੇ ਦਿਨ ਦਾ ਟਾਈਮ ਲਿੱਤਾ ਸੀਗਾ ਇਹਦੀ ਰਿਪੇਅਰ ਕਰਕੇ ਜਨਤਾ ਦੇ ਹਵਾਲੇ ਕਰਨ ਨੂੰ। ਤੇ ਮੈਂ ਦੱਸਣਾ ਚਾਹੂੰਗਾ ਕਿ ਕਈ ਨੱਬੇ ਦਿਨ ਲੱਗ ਗਏ। ਮੈਂ ਹੈਰਾਨ ਹੁੰਨਾ ਵਾ ਕਿ ਪੁਲ ਦੀ ਇੱਕ ਸਾਈਡ ਖੁੱਲੀ ਹੈ, ਰੇਂਗ ਰੇਂਗ ਕੇ ਟ੍ਰੈਫਿਕ ਲੰਘਦਾ ਪਿਆ ਵਾ, ਲੋਕ ਬਹੁਤ ਪਰੇਸ਼ਾਨ ਹੈ। ਮੈਂ ਇਹ ਫੋਨ ਇਸੇ ਲਈ ਤੁਹਾਨੂੰ ਲਗਾਇਆ ਵਾ ਕਿਉਂਕਿ ਇਹ ਪੁਲ ਜਿਹੜਾ ਹੈ, ਰੇਲਵੇ ਜਿਹੜਾ ਹੈ, ਉਹ ਸੈਂਟਰ ਦੇ ਅਧੀਨ ਆਂਦਾ ਵਾ ਤੇ ਲੁਧਿਆਣੇ ਨੂੰ ਉਮੀਦਾਂ ਬਿੱਟੂ ਸਾਹਿਬ ਤੁਹਾਡੇ ਤੋਂ।
ਨਹੀਂ ਨਹੀਂ, ਮੇਰੀ ਜ਼ਿੰਮੇਵਾਰੀ ਆ, ਤੁਸੀਂ ਮੇਰਾ ਪਰਿਵਾਰ ਹੋ, Ludhiana ਪਰਿਵਾਰ ਆ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਆਪਣੇ ਉੱਥੇ ਸਾਡੇ ਕਾਉਂਸਲਰ ਨੇ ਬੀਜੇਪੀ ਦੇ, ਮੈਂ ਉਹਨਾਂ ਨੂੰ ਵੀ ਕਿਹਾ ਸੀ ਵੀ ਦੇਖੋ, ਪਰ ਹੁਣ ਤੁਸੀਂ ਪਹੁੰਚ ਗਏ ਹੋ ਤੇ ਇਹ ਮੇਰੇ ਮੈਂ ਹੁਣੇ ਇਸ ਗੱਲ ਤੇ ਮੀਟਿੰਗ ਲੈ ਕੇ ਵੀ ਅਗਲੇ ਹਫਤੇ ਤੱਕ ਅਗਲੇ ਹਫਤੇ ਤੱਕ ਇਹ ਕੰਪਲੀਟ ਹੋ ਜੇ, ਇਹ ਇਹ ਮੈਂ ਇਨਸ਼ੋਰ ਕਰੂੰਗਾ।
ਜੀ ਜੀ
ਤੇ ਤੁਸੀਂ ਤੁਹਾਡਾ ਧੰਨਵਾਦ, ਤੁਸੀਂ ਇਹ ਐਡਾ ਮੈਟਰ ਹਮੇਸ਼ਾ ਹੀ ਤੁਸੀਂ ਇਹ ਰੇਜ਼ ਕਰਦੇ ਹੋ ਲੁਧਿਆਣੇ ਦੇ ਲੋਕਾਂ ਦੇ, ਤੁਹਾਡਾ ਧੰਨਵਾਦ। ਬਿਲਕੁਲ, ਉਹ ਕਈ ਵਾਰ ਪਤਾ ਕੀ ਹੁੰਦਾ, ਉਹ ਕਈ ਪੋਲਿਟਿਕਸ ਦੀਆਂ ਗੱਲਾਂ ਆ ਜਾਂਦੀਆਂ ਵਿੱਚ, ਜਿਵੇਂ ਆਪਣੇ ਇਲੈਕਸ਼ਨ ਚੱਲਦੀ ਆ, ਤੇ ਇਹ ਗੱਲ ਤੁਸੀਂ ਬੜਾ ਚੰਗੀ ਤਰ੍ਹਾਂ ਦੱਸਤਾ ਵੀ ਇਹ ਰੇਲਵੇ ਦਾ ਏ, ਤੇ ਮੈਂ ਇੱਕ ਹਫ਼ਤੇ 'ਚ ਤੁਹਾਨੂੰ ਇਨਸ਼ੋਰ ਕਰਦਾ ਵੀ ਇਹ ਜਿਹੜਾ ਪੁਲ ਆ ਬਿਲਕੁਲ ਇਹਨੂੰ ਮਤਲਬ ਲੋਕਾਂ ਦੇ ਲਈ ਸਹੂਲਤ ਲਈ ਜਿਵੇਂ ਤੁਸੀਂ ਕਹਿ ਰਹੇ ਹੋ ਉਵੇਂ ਇਹਨੂੰ ਤਿਆਰ ਕਰ ਦਿੱਤਾ ਜਾਊਗਾ।
ਜੀ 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 ਬਿਲਕੁਲ ਰਵਨੀਤ ਜੀ, ਟ੍ਰੈਫਿਕ ਰੇਂਗ ਰੇਂਗ ਕੇ ਲੰਘਦਾ ਪਿਆ ਵਾ। ਲੁਧਿਆਣੇ ਸ਼ਹਿਰ ਦੇ ਜੋ ਹਾਲਾਤ ਹੈ, ਮੈਂ ਹੁਣ ਕੀ ਕਵਾਂ ਬਿੱਟੂ ਸਾਹਿਬ, ਮੈਂ ਕੀ ਕਵਾਂ? ਮੈਂ ਬਸ ਇਹੀ ਬੇਨਤੀ ਕਰਾਂਗਾ ਕਿ ਲੁਧਿਆਣੇ ਦੇ ਲੋਕਾਂ ਨੂੰ ਇਹ ਬਹੁਤ ਰਾਹਤ ਮਿਲੇਗੀ, ਸ਼ਹਿਰ ਨੂੰ ਜੋੜਨ ਵਾਲਾ ਇਹ ਪੁਲ ਹੈ। ਔਰ ਜਿਵੇਂ ਕਿ ਤੁਸੀਂ ਕਿਹਾ, ਮੈਂ ਉਮੀਦ ਕਰਦਾ ਕਿ ਤੁਸੀਂ ਰੇਲਵੇ ਡਿਪਾਰਟਮੈਂਟ ਨਾਲ ਗੱਲ ਕਰਕੇ ਤੇ ਇੱਥੇ ਜਿਵੇਂ ਦੋ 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 ਬੰਦੇ ਲੱਗੇ ਇੱਥੇ, ਇਹਨੂੰ ਤੇਜ਼ ਕੰਮ ਸ਼ੁਰੂ ਕਰਵਾ ਕੇ ਇਹ ਵਾਕਈ ਇੱਕ ਹਫ਼ਤੇ ਦੇ ਵਿੱਚ ਸਾਨੂੰ ਹੈਂਡਓਵਰ ਹੋ ਜਾਵੇ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ।
ਤੁਸੀਂ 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 ਜ਼ਿੰਮੇਵਾਰੀ ਲੈ ਲਓ, ਮੇਰੇ ਬਿਹਾਫ ਤੇ ਜ਼ਿੰਮੇਵਾਰੀ ਲਓ, ਮੈਂ ਤੁਹਾਨੂੰ ਭਰੋਸਾ ਦਿਵਾਉਣਾ।
ਮੈਂ ਲੈ ਲਈ ਜੀ, ਲਓ ਜੇ ਤੁਸੀਂ ਕਹਿਤਾ ਤਾਂ ਮੈਂ ਜ਼ਿੰਮੇਵਾਰੀ ਅੱਜ ਲੈ ਲਈ ਜੀ ਫਿਰ।
ਹਾਂ ਬਿਲਕੁਲ, ਤੁਹਾਨੂੰ ਦੁਬਾਰਾ ਕਹਿਣ ਦਾ ਮੌਕਾ ਨਹੀਂ ਮਿਲੂ, ਬਸ ਲੈ ਲਓ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸੀਗੇ ਸਰਦਾਰ ਰਵਨੀਤ ਸਿੰਘ ਬਿੱਟੂ, ਸਾਡੇ ਰੇਲਵੇ ਮਿਨਿਸਟਰ, ਜੋ ਉਹਨਾਂ ਦਾ ਕਹਿਣਾ ਹੈ ਕਿ ਇੱਕ ਹਫਤਾ ਇੱਕ ਹਫਤੇ ਦਾ ਮੈਨੂੰ ਟਾਈਮ ਦੇ ਦਿਓ, ਇੱਕ ਹਫਤੇ ਦੇ ਵਿੱਚ ਇਹ ਪੁਲ ਦੀ ਦੂਸਰੀ ਸਾਈਡ ਵੀ ਖੁੱਲੀ ਹੋਏਗੀ। ਮੈਂ ਹੈਰਾਨ ਹੁੰਨਾ ਵਾ, ਜੇ ਪੁਲ ਤੁਸੀਂ ਦੇਖੋ ਨਾ ਕੋਈ ਕੰਮ ਚੱਲ ਰਿਹਾ, ਨਾ ਕੋਈ ਲੈਣਾ ਨਾ ਕੋਈ ਦੇਣਾ, ਤਾਂ ਫਿਰ ਕਿਉਂ ਬੰਦ ਕੀਤੀ ਹੋਈ ਹੈ? ਕਿਉਂ ਲੋਕ ਪਰੇਸ਼ਾਨ ਹੁੰਦੇ ਪਏ ਹੈ? ਆਖਿਰ ਕਾਹਦੇ ਲਈ ਯਾਰ, ਕਾਹਦੇ ਲਈ ਲੋਕ ਪਰੇਸ਼ਾਨ ਹੋਣ?
ਬਿਲਕੁਲ, ਸੋ ਦੱਸ ਦਈਏ ਸਾਡੇ ਨਾਲ ਕੁਮਾਰ ਗੌਰਵ Sacha Yadav, ਜਿਨ੍ਹਾਂ ਵੱਲੋਂ ਲਗਾਤਾਰ ਦਿਨ ਪਰ ਦਿਨ ਜਿਹੜੀ ਆਵਾਜ਼ ਚੱਕੀ ਜਾਂਦੀ ਹੈ। ਸੋ ਅੱਜ ਦਮੋਰੀਆ ਪੁਲ ਦਾ ਉਹਨਾਂ ਵੱਲੋਂ ਆਵਾਜ਼ ਚੱਕੀ ਗਈ ਹੈ, ਤਾਂ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਰਵਨੀਤ ਸਿੰਘ ਬਿੱਟੂ ਨਾਲ ਉਹ ਜਿਹੜਾ ਫੋਨ ਕਾਲ ਦੇ ਉੱਤੇ ਗੱਲ ਕੀਤੀ ਹੈ, ਕੈਮਰੇ ਦੇ ਸਾਹਮਣੇ ਗੱਲ ਕੀਤੀ ਹੈ। ਤਾਂ ਰਵਨੀਤ ਸਿੰਘ ਬਿੱਟੂ ਵੱਲੋਂ ਇੱਕ ਹਫ਼ਤੇ ਦਾ ਜਿਹੜਾ ਸਮਾਂ ਦਿੱਤਾ ਗਿਆ, ਅੱਜ ਚੌਦਾਂ ਤਰੀਕ ਹੈ ਤੇ ਚੌਦਾਂ ਦਿਨ ਚੌਦਾਂ ਤਰੀਕ ਤੋਂ ਬਾਅਦ ਸੱਤ ਦਿਨਾਂ ਬਾਅਦ ਇਹ ਪੁਲ ਖੁੱਲਣ ਦਾ ਜਿਹੜਾ ਵਾਅਦਾ ਵੀ ਕੀਤਾ ਗਿਆ। ਤਾਂ ਇਸ ਚੀਜ਼ ਨੂੰ ਡੰਕੇ ਦੇ ਚੋਟ ਦੇ ਉੱਤੇ ਕੁਮਾਰ ਗੌਰਵ Sacha Yadav ਵੱਲੋਂ ਵੀ ਕਿਹਾ ਗਿਆ ਕਿ ਇੱਕ ਹਫ਼ਤੇ ਤੋਂ ਬਾਅਦ ਇੱਕ ਪੁਲ ਜਿਹੜਾ ਖੁੱਲਿਆ ਹੋਇਆ ਨਜ਼ਰ ਆਊਗਾ, ਤਾਂ Ludhiana ਸ਼ਹਿਰ ਵਾਸੀਆਂ ਨੂੰ ਇਹ ਪੁਲ ਖੁੱਲ ਕੇ ਉਹਨਾਂ ਦੇ ਸਾਹਮਣੇ ਆਊਗਾ ਤੇ ਉਸ ਤੋਂ ਬਾਅਦ ਲੋਕਾਂ ਦਾ ਆਣਾ ਜਾਣਾ ਸ਼ੁਰੂ ਹੋਊਗਾ। ਆਉਣ ਵਾਲੇ ਸਮੇਂ 'ਚ ਦੇਖਣਾ ਹੋਵੇਗਾ ਕਿ ਇਹ ਪੁਲ ਜਿਹੜਾ ਕਦੋਂ ਤੱਕ ਖੁੱਲਦਾ, ਕਿਉਂਕਿ ਇਹ ਵੀ ਗੱਲ ਕਹੀ ਹੈ ਕਿ ਹਫ਼ਤੇ ਤੱਕ ਅਗਰ ਇਹ ਪੁਲ ਨਾ ਖੁੱਲਿਆ ਤੇ ਦਰੀ ਢਾ ਕੇ ਇੱਥੇ ਪੱਕੇ ਤੌਰ ਤੇ Sacha Yadav ਜਿਹੜਾ ਬੈਠੂਗਾ। ਹੁਣ ਦੇਖਦੇ ਹਾਂ ਕਿ ਪੁਲ ਜਿਹੜਾ ਇੱਕ ਹਫ਼ਤੇ ਦਾ ਸਮਾਂ ਹੋ ਗਿਆ, ਇੱਕ ਹਫ਼ਤੇ ਤੋਂ ਬਾਅਦ ਖੁੱਲਦਾ ਜਾਂ ਨਹੀਂ ਖੁੱਲਦਾ। ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਹੈ ਕਿ ਹਫ਼ਤੇ ਤੋਂ ਬਾਅਦ ਵੀ ਜਿਹੜਾ ਇੱਥੇ ਕੀ ਕੁਝ ਦੇਖਣ ਨੂੰ ਮਿਲਦਾ ਹੈ। ਸੋ ਉਸ ਤੋਂ ਬਾਅਦ ਪੁਲ ਦਾ ਜਿਹੜਾ ਕੰਮ ਹੈ ਕਿੰਨੇ ਦਿਨਾਂ ਤੋਂ ਚੱਲ ਰਿਹਾ ਹੈ, ਕਿਉਂਕਿ ਕਈ ਨੱਬੇ ਦਿਨ ਦਾ ਜਿਹੜਾ ਸ਼ਬਦ ਹੈ ਉਹ ਕੁਮਾਰ ਗੌਰਵ Sacha Yadav ਜੀ ਵੱਲੋਂ ਜਿਹੜੇ ਇਹ ਸਾਹਮਣੇ ਕਿਹਾ ਗਿਆ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀਲ ਨਾਲ। ਧੰਨਵਾਦ।